ਸੰਗਰੂਰ ਦਾ ਸਰਕਾਰੀ ਹਸਪਤਾਲ ਇੱਕ ਵਾਰ ਫਿਰ ਆਇਆ ਸੁਰਖੀਆਂ ਵਿੱਚ। ਤੁਹਾਨੂੰ ਦੱਸ ਦਈਏ ਕਿ ਸਰਕਾਰੀ ਹਸਪਤਾਲ ਵਿੱਚ ਚੌਵੀ ਘੰਟੇ ਪਾਣੀ ਨਾ ਆਉਣ ਦੇ ਕਾਰਨ ਮਰੀਜ਼ ਅਤੇ ਮਰੀਜ਼ ਦੇ ਵਾਰਿਸ ਹੋਏ ਤੰਗ ਪਰੇਸ਼ਾਨ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਬਾਹਰੋਂ ਪਾਣੀ ਲੈ ਕੇ ਆਉਣਾ ਪੈ ਰਿਹਾ ਹੈ ਅਤੇ ਮਰੀਜ਼ਾਂ ਅਤੇ ਮਰੀਜ਼ਾਂ ਦੇ ਵਾਰਸਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਮਰੀਜ਼ਾਂ ਨੂੰ ਦਵਾਈਆਂ ਖਾਣ ਵਾਸਤੇ ਵੀ ਪਾਣੀ ਨਹੀਂ ਮਿਲ ਰਿਹਾ। ਪ੍ਰਸ਼ਾਸਨ ਅੱਗੇ ਪਾਣੀ ਦੀ ਸਮੱਸਿਆ ਦਾ ਹੱਲ ਕਰਨ ਲਈ ਲਾਈ ਗੁਹਾਰ।
ਕੀ ਨਾਮ ਹੈ ਜੀ ਆਪਣਾ?
ਰਾਜਵਿੰਦਰ ਜੀ।
ਕੀ ਕਹਿਣਾ ਚਾਹੋਗੇ, ਪਾਣੀ ਦੀ ਕੀ ਸਮੱਸਿਆ ਆਪਣੇ ਹਸਪਤਾਲ 'ਚ?
ਅਸੀਂ ਘਰੋਂ ਲਿਆ ਰਹੇ ਜੀ ਪਾਣੀ ਜੀ ਪਾਣੀ ਨਹੀਂ ਹੈਗਾ ਜੀ ਉਰੇ।
ਕਿੰਨੇ ਚਿਰ ਦਾ ਪਾਣੀ ਨਹੀਂ ਹੈਗਾ ਜੀ?
ਅੱਜ ਅੱਜ ਨਹੀਂ ਹੈਗਾ ਜੀ ਪਾਣੀ।
ਕਿੰਨੇ ਵਜੇ ਦਾ ਪਾਣੀ ਗਿਆ ਹੈਗਾ?
ਦਸ ਦਿਨ ਹੋ ਗਏ ਜੀ।
ਤੁਹਾਨੂੰ ਰਹਿੰਦੇ ਨੂੰ ਦਸ ਦਿਨ ਹੋ ਗਏ?
ਹਾਂਜੀ।
ਪਰ ਪਾਣੀ ਦੀ ਸਮੱਸਿਆ ਅੱਜ ਹੀ ਆਈ ਹੈ?
ਹਾਂਜੀ ਹਾਂਜੀ।
ਕਿੱਥੋਂ ਪਾਣੀ ਲਿਆ ਰਹੇ ਹੋ ਭਰ ਕੇ ਹੁਣ ਤੁਸੀਂ?
ਅਸੀਂ ਘਰੋਂ ਲਿਆਉਂਦੇ ਜੀ ਫਿਰ।
ਕਿੱਥੇ ਘਰ ਆਪਣਾ?
ਲੋਕਲ ਹੈ ਜੀ, ਅਸੀਂ ਸੰਗਰੂਰ ਤੋਂ।
ਕੀ ਨਾਮ ਹੈ ਸਰ ਆਪਣਾ ਜੀ?
ਰਾਜਦੀਨ ਆ ਜੀ।
ਰਾਜਦੀਨ ਜੀ, ਕੀ ਸਮੱਸਿਆ ਆ ਰਹੀ ਹੈ ਹਸਪਤਾਲ 'ਚ ਪਾਣੀ ਦੀ?
ਇੱਥੇ ਜੀ ਪਾਣੀ ਬਿਲਕੁਲ ਹੀ ਨਹੀਂ ਹੈਗਾ। ਅਸੀਂ ਤੱਖਰ ਪਿੰਡ ਤੋਂ ਆਏ ਹਾਂ, ਮਲੇਰਕੋਟਲੇ ਦੇ ਲਵੋ। ਸਾਡੀ ਮਾਤਾ ਅਸੀਂ ਅੱਜ ਉਰੇ ਲੈ ਕੇ ਆਂਦੀ ਸੀਗੀ ਪਾਣੀ। ਸਾਨੂੰ ਅਸੀਂ ਨਮਾਜ਼ ਪੜ੍ਹਨੀ ਦੀ, ਨਮਾਜ਼ ਪੜ੍ਹਨ ਵਾਸਤੇ ਵੀ ਸਾਨੂੰ ਪਾਣੀ ਨਹੀਂ ਮਿਲਿਆ ਹੈਗਾ। ਬਾਕੀ ਪੀਣ ਨੂੰ ਤਾਂ ਜਮ੍ਹਾਂ ਹੀ ਨਹੀਂ ਮਿਲਦਾ ਹੈਗਾ ਇੱਥੇ। ਅਸੀਂ ਆਹ ਲੰਗਰ ਹਾਲ ਦੇ ਵਿੱਚ ਆਏ ਸੀਗੇ ਲੰਗਰ ਛਕਣ ਵਾਸਤੇ ਵੀ ਸਾਨੂੰ ਫ੍ਰੀ ਮਿਲ ਦਿੱਤਾ ਜਾਂਦਾ ਇੱਥੇ। ਅਸੀਂ ਉੱਥੇ ਵੀ ਪਾਣੀ ਹੈ ਨਹੀਂ ਇੱਥੇ ਸਾਨੂੰ ਸਾਨੂੰ ਇੱਥੇ ਵੀ ਪਾਣੀ ਕਹਿੰਦੇ ਨੇ ਬਾਹਰ ਜਾ ਕੇ ਪੀਵੋ ਵੀ ਜਾਣ ਦੀ ਪਾਣੀ ਦੀ ਬਹੁਤ ਪਰੇਸ਼ਾਨੀ ਹੈ ਜੀ। ਵੀ ਸੀ ਐਮ ਨੂੰ ਆਪਣੇ ਜਾਂ ਆਪਣੇ ਦੇਖਿਆ ਜਾਵੇ ਵੀ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਜੀ। ਬਹੁਤ ਤੁਹਾਡਾ ਧੰਨਵਾਦ ਹੋਊਗਾ ਜੀ।
ਕੀ ਨਾਮ ਹੈ ਜੀ ਆਪਣਾ?
ਮਨਜੀਤ ਸਿੰਘ ਹੈ ਜੀ।
ਕੀ ਸਮੱਸਿਆ ਆ ਰਹੀ ਹੈ ਸਰਕਾਰੀ ਹਸਪਤਾਲ 'ਚ ਪਾਣੀ ਦੀ?
ਸਰ ਜੀ, ਉਰੇ ਪਾਣੀ ਨਹੀਂ ਹੈਗਾ ਜੀ ਬਿਲਕੁਲ ਵੀ, ਲੰਗਰ ਹਾਲ 'ਚ ਨਹੀਂ ਹੈਗਾ ਜੀ। ਮਰੀਜ਼ਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਬੋਤਲਾਂ ਅਸੀਂ ਆਪਦੀਆਂ ਪਾਣੀ ਦੀਆਂ ਮੁੱਲ ਲਿਆ ਕੇ ਪੀ ਰਹੇ ਹਾਂ ਜੀ ਅੱਜ।
ਤੁਸੀਂ ਕਿੱਥੋਂ ਆਏ ਹੋਗੇ?
ਦਿੜਬਾ ਸ਼ਹਿਰ ਤੋਂ ਜੀ।
ਮਰੀਜ਼ ਦਾਖਲ ਆਪਣਾ ਉਰੇ?
ਹਾਂਜੀ।
ਕੀ ਕਹਿਣਾ ਚਾਹੋਗੇ ਪ- ਮਾਨ ਸਾਹਿਬ ਨੂੰ?
ਮਾਨ ਸਾਹਿਬ ਨੂੰ ਇਹੀ ਬੇਨਤੀ ਕਰਨਾ ਵੀ ਪਾਣੀ ਦੀ ਤਾਂ ਸਮੱਸਿਆ ਨੂੰ ਠੀਕ ਕਰੇ ਨਾ ਜੀ। ਉਹ ਕਹਿੰਦੇ ਨੇ ਵੀ ਅਸੀਂ ਸਾਰੇ ਸਹੂਲਤਾਂ ਦੇ ਰੱਖੀਆਂ ਨੇ, ਪਰ ਉਰੇ ਤਾਂ ਕੁਛ ਹੀ ਨਹੀਂ ਮਿਲ ਰਿਹਾ ਜੀ।
ਕੀ ਨਾਮ ਹੈ ਜੀ ਆਪਣਾ?
ਹਰਮਨਜੀਤ ਜੀ।
ਕੀ ਸਮੱਸਿਆ ਆ ਰਹੀ ਹੈ ਸਰਕਾਰੀ ਹਸਪਤਾਲ 'ਚ?
ਸਰ, ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ ਜੀ। ਟੋਇਲਟ ਜਾਣ ਲਈ, ਬਾਥਰੂਮ ਜਾਣ ਲਈ ਸਾਰੀ ਸਮੱਸਿਆ, ਬੇਕਾਰ ਕੰਮ ਹੋਇਆ ਪਿਆ ਜਮਾਂ। ਕੋਈ ਸਫਾਈ ਨਹੀਂ, ਕੋਈ ਸੁਵਿਧਾ ਨਹੀਂ ਹੈਗੀ। ਸੀ ਐਮ ਮਾਨ ਭਗਵੰਤ ਮਾਨ ਨੂੰ ਮੈਂ ਇਹ ਕਹਿਣਾ ਵੀ ਇੱਕ ਵਾਰ ਤੂੰ ਆਪਣੇ ਜ਼ਿਲ੍ਹੇ ਦਾ ਹਾਲ ਤਾਂ ਦੇਖ, ਦੂਸਰਿਆਂ ਦਾ ਤਾਂ ਤੂੰ ਦੇਖੀ ਜਾਂਦਾ ਵੀ ਹਾਂ ਵੀ ਐਂ ਕਰਤਾ ਮੈਂ, ਬਾਹ ਕਰਤਾ, ਨੌਕਰੀਆਂ ਦੇਤੀਆਂ ਮੈਂ। ਨੌਕਰੀਆਂ ਨੂੰ ਕੀ ਕਰੂ ਬੰਦਾ ਜਦੋਂ ਮਰੀਜ਼ਾਂ ਦਾ ਬੁਰਾ ਹਾਲ ਹੋਇਆ ਪਿਆ ਗਾ। ਇੱਥੇ ਆ ਕੇ ਦੇਖੋ ਪਾਣੀ ਕਿੱਥੋਂ ਕਿੱਥੋਂ ਲੈ ਕੇ ਆਉਣਾ ਪਿਆ। ਮੇਰਾ ਮੰਡੇਰ ਕਲਾਂ ਪਿੰਡ ਆ, ਮੈਂ ਪਿੰਡੋਂ ਚੱਲ ਕੇ ਆਇਆ, ਬਾਹਰੋਂ ਬੋਤਲਾਂ ਲਿਆ ਕੇ ਦਿੰਦਾ ਆਪਦੇ ਡੈਡੀ ਨੂੰ। ਬੇਕਾਰ ਹਾਲ ਹੋਇਆ ਪਿਆ, ਕੀ ਕਰੀਏ, ਪਾਣੀ ਭੁੱਖ ਤਿਹਾਏ ਮਰਦੇ ਆਂਗੇ। ਸੀ ਐਮ ਮਾਨ ਨੂੰ ਇਹ ਤਾਂ ਚਾਹੀਦਾ ਵੀ ਮੇਰੀ ਕਿੱਥੇ ਤੱਕ ਕਿੱਥੇ ਤੱਕ ਪਹੁੰਚ ਪਹੁੰਚਾਤੀ ਇਹ ਸੰਗਰੂਰ ਜ਼ਿਲ੍ਹੇ ਨੇ। ਸੰਗਰੂਰ ਜ਼ਿਲ੍ਹੇ ਦਾ ਬੁਰਾ ਹਾਲ ਹੈ।
ਇਸ ਸੰਬੰਧੀ ਸਿਵਲ ਪ੍ਰਸ਼ਾਸਨ ਨੂੰ, ਐਸਐਮਓ ਨੂੰ ਸ਼ਿਕਾਇਤ ਕੀਤੀ ਹੈ ਕੋਈ ਪਾਣੀ ਦੀ?
ਨਹੀਂ ਸਰ, ਰਾਤ ਦੇ ਕਹਿੰਦੇ ਬਾਰਾਂ ਵਜੇ ਮੋਟਰ ਖਰਾਬ ਹੋਈ ਆ ਤੇ ਬਾਰਾਂ ਵੱਜਣ 'ਚ ਫੇਰ ਹੁਣ ਚਾਰ ਘੰਟੇ ਬਾਕੀ ਨੇ, ਫੇਰ ਦੇਖ ਲਓ ਉਹੀ ਹਾਲ ਹੋ ਰਿਹਾ। ਚੌਵੀ ਘੰਟੇ ਹੋ ਗਏ ਨੇ, ਕੋਈ ਹੱਲ ਨਹੀਂ ਕਰਿਆ ਪਾਣੀ ਦਾ ਬਿਲਕੁਲ ਨਹੀਂ। ਗੰਦਾ ਪਾਣੀ ਪੀਂਦੇ ਨੇ ਜੀ ਸਾਰੇ ਲੋਕ ਬਾਹਰੋਂ ਲਿਆ ਲਿਆ ਕੇ ਜੀ। ਪਾਣੀ ਦਾ ਬੁਰਾ ਹਾਲ ਹੈ ਜੀ।
ਭਗਵੰਤ ਮਾਨ ਨੇ ਜਮ੍ਹਾਂ ਬੇੜਾ ਗਰਕ ਹੀ ਕਰ ਛੱਡਿਆ, ਇਹ ਆਪਦਾ ਜ਼ਿਲ੍ਹੇ ਦਾ ਤਾਂ ਜਮੀ ਨਹੀਂ ਦੇਖ ਰਿਹਾ ਜੀ। ਨਾ ਨਾ ਜੀ, ਜਮ੍ਹਾਂ ਸਹੀ ਗੱਲ ਹੈ ਜੀ। ਨੌਕਰੀਆਂ ਨੂੰ ਕੀ ਕਰੂਗਾ ਜਦੋਂ ਮਰੀਜ਼ਾਂ ਨੂੰ ਸੁਵਿਧਾ ਨਹੀਂ ਹੈਗੀ ਜੀ। ਇਹ ਤਾਂ ਗੱਲ ਮੰਨਦੇ ਹੋ ਜੀ? ਅਸੀਂ ਤਾਂ ਚੱਲ ਹੁਣ ਤੁਰ ਫਿਰ ਕੇ ਪਾਣੀ ਲਿਆ ਰਹੇ ਹਾਂ, ਮਰੀਜ਼ ਨੂੰ ਕੌਣ ਦੇਖੇ? ਉਧਰੋਂ ਮਰੀਜ਼ ਇਕੱਲਾ ਪਿਆ, ਅਸੀਂ ਬਾਹਰ ਫਿਰਦੇ ਹਾਂ, ਉਧਰੋਂ ਕੁਛ ਵੀ ਹੋ ਸਕਦਾ। ਇਹ ਤਾਂ ਗੱਲ ਸਮਝਦੇ ਹੋ ਜੀ? ਇਹ ਤਾਂ ਉਹਨਾਂ ਨੂੰ ਵੀ ਚਾਹੀਦਾ ਵੀ ਕੋਈ ਸੁਵਿਧਾ ਹੋਵੇ। ਜੇ ਕਹਿੰਦਾ ਬੰਦਾ ਬਾਹਰ ਬਾਈਕ ਲੈ ਕੇ ਜਾਂਦਾ, ਪਰਚੀ ਵਾਲੇ ਰੋਕ ਲੈਂਦੇ ਨੇ, ਉਧਰੋਂ ਪਾਣੀ ਦੇਊ ਬੰਦੇ ਨੂੰ, ਕੀ ਕਰੂਗਾ ਬੰਦਾ? ਚਾਹੇ ਗਲ 'ਚ ਬੁਰਕੀ ਅੜ ਕੇ ਮਰ ਜੇ। ਜਦੋਂ ਦਵਾਈ ਨਾਲ ਤਾਂ ਬਾਅਦ 'ਚੋਂ ਦੇਖੀ ਜਾਊ, ਪਹਿਲਾਂ ਮਿਲਣਾ ਪਾਣੀ ਨਾਲ ਹੀ ਮਰ ਜੂ। ਇਹਦਾ ਹੁਣ ਦੇ ਕੀ ਕਰੀਏ ਹੱਲ ਜੇ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਇੱਥੇ ਮਰੀਜ਼ ਦਾਖਲ ਹੈ ਸੰਗਰੂਰ ਸਰਕਾਰੀ ਹਸਪਤਾਲ ਦੇ ਵਿੱਚ, ਜੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਪਣਾ ਜ਼ਿਲ੍ਹਾ ਹੈ, ਜਿੱਥੇ ਪੰਜਾਬ ਸਰਕਾਰ ਸਿਹਤ ਸਹੂਲਤਾਵਾਂ ਦੇਣ ਦੀ ਗੱਲ ਕਰਦੀ ਹੈ ਨਾ ਵੀ ਅਸੀਂ ਸਿਹਤ ਸਹੂਲਤਾਂ ਦੇ ਰਹੇ ਹਾਂਗੇ, ਮੁਹੱਲਾ ਕਲੀਨਿਕ ਦੇ ਰਹੇ ਹਾਂਗੇ, ਮੁਹੱਲਾ ਕਲੀਨਿਕਾਂ ਦੇ ਵਿੱਚ ਇਹਨਾਂ ਦੇ ਡਾਕਟਰ ਨਹੀਂ ਹੈਗੇ। ਜੇ ਸਰਕਾਰੀ ਹਸਪਤਾਲ ਸੰਗਰੂਰ ਦੀ ਗੱਲ ਕੀਤੀ ਜਾਵੇ, ਸਰਕਾਰੀ ਹਸਪਤਾਲ ਸੰਗਰੂਰ ਦੇ ਵਿੱਚ ਇੰਨਾ ਬੁਰਾ ਹਾਲ ਹੈ ਕਿ ਇੱਥੇ ਪੀਣ ਨੂੰ ਪਾਣੀ ਨਹੀਂ, ਜੇ ਕੋਈ ਬਾਥਰੂਮ ਪਿਸ਼ਾਬ ਕਰਨ ਜਾਂ ਲੈਟਰਿਨ ਬਾਥਰੂਮ ਜਾਂਦਾ ਉਹਨਾਂ ਵਾਸਤੇ ਵੀ ਪਾਣੀ ਨਹੀਂ ਹੈਗਾ, ਮਰੀਜ਼ ਪਾਣੀ ਕੰਨਿਓ ਬਿਲਕ ਰਹੇ ਨੇ। ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਮਾਨ ਸਾਹਿਬ, ਤੁਹਾਡੇ ਉਹ ਦਾਅਵੇ, ਤੁਹਾਡੇ ਵਾਅਦੇ ਕਿੱਥੇ ਗਏ ਜੋ ਤੁਸੀਂ ਆਮ ਜਨਤਾ ਨਾਲ, ਆਮ ਲੋਕਾਂ ਨਾਲ ਕਰੇ ਸੀਗੇ ਸਿਹਤ ਸਹੂਲਤਾਂ ਦੇ? ਘੱਟੋ ਘੱਟ ਆਪਣਾ ਘਰ ਤਾਂ ਸਾਂਭੋ ਪਹਿਲਾਂ। ਸੰਗਰੂਰ ਸ਼ਹਿਰ ਦਾ ਬਹੁਤ ਜ਼ਿਆਦਾ ਨਾਸ ਵੱਜਿਆ ਪਿਆ, ਸਰਕਾਰੀ ਹਸਪਤਾਲ ਦਾ ਬਹੁਤ ਜ਼ਿਆਦਾ ਨਾਸ ਵੱਜਿਆ ਪਿਆ ਹੈਗਾ। ਇੱਥੇ ਪਾਣੀ ਦੀ ਨਿਕਾਸੀ ਨਹੀਂ, ਦੋ ਮੋਟਰਾਂ ਨੇ, ਦੋ ਮੋਟਰਾਂ ਨੇ, ਇੱਕ ਪਹਿਲਾਂ ਹੀ ਖਰਾਬ ਪਈ ਸੀ, ਇੱਕ ਛੋਟੀ ਮੋਟਰ ਜੁਗਾੜ ਲਾ ਕੇ ਚਲਾਈ ਸੀ, ਉਹ ਵੀ ਖਰਾਬ ਹੈ। ਤੇ ਹੁਣ ਫਾਇਰ ਬ੍ਰਿਗੇਡ ਦੀ ਬਾਹਰੋਂ ਗੱਡੀ ਬਾਹਰੋਂ ਪਾਣੀ ਮੰਗਾ ਕੇ ਮਾੜਾ ਮੋਟਾ ਡੰਗ ਸਰਦਾ ਕੀਤਾ। ਲੰਗਰ ਖਾਣ ਆਏ ਸੀ, ਲੰਗਰ ਦੇ ਵਿੱਚ ਵੀ ਪਾਣੀ ਨਹੀਂ ਮਿਲਿਆ ਸਾਨੂੰ। ਲੰਗਰ ਵਾਲੇ ਕਹਿੰਦੇ ਨੇ ਕਿ ਸਾਡੇ ਕੋਲੇ ਪਾਣੀ ਨਹੀਂ ਸੀਗਾ। ਹੁਣ ਟੈਂਕਰ, ਲੰਗਰ ਵਾਲੇ ਵੀ ਟੈਂਕਰ ਮੰਗਾ ਮੰਗਾ ਆਪਣਾ ਜੋ ਹੈ ਡੰਗ ਸਾਰ ਰਹੇ ਨੇ, ਲੇਕਿਨ ਬਾਰਾਂ ਘੰਟਿਆਂ ਤੋਂ ਉੱਪਰ ਹੋ ਗਿਆ, ਰਾਤ ਦੇ ਬਾਰਾਂ ਵਜੇ ਦਾ ਪਾਣੀ ਗਿਆ ਹੈ, ਲੇਕਿਨ ਬਾਰਾਂ ਵਜੇ ਦਾ ਪਾਣੀ ਗਿਆ ਹੈ, ਹਜੇ ਤੱਕ ਵੀ ਇਹਨਾਂ ਨੇ ਕੋਈ ਮੋਟਰ ਦਾ ਜਾਂ ਕੋਈ ਪਾਣੀ ਦਾ ਕੋਈ ਹੱਲ ਨਹੀਂ ਕੀਤਾ। ਜਦ ਕਿ ਇਹਨਾਂ ਨੂੰ ਚਾਹੀਦਾ ਸੀਗਾ ਕਿ ਸਰਕਾਰੀ ਗੱਡੀਆਂ 'ਚ ਟੈਂਕਰ ਜਾਂ ਪਾਣੀ ਮੰਗਾ ਕੇ ਇੱਥੇ ਕਿਵੇਂ ਨਾ ਕਿਵੇਂ ਹਸਪਤਾਲ ਦਾ ਹਸਪਤਾਲ ਦਾ ਡੰਗ ਸਾਰਿਆ ਜਾਂਦਾ। ਜਾਂ ਸਰਕਾਰੀ ਹਸਪਤਾਲ ਦੇ ਵਿੱਚ ਦੇਖੋ ਜੀ, ਚੌਵੀ ਘੰਟੇ ਲਾਈਟ ਦੀ ਵੀ ਸੁਵਿਧਾ ਹੁੰਦੀ ਹੈ, ਲਾਈਟ ਕਈ ਵਾਰ ਇੱਥੇ ਵਗ ਜਾਂਦੀ ਹੈ। ਇਹ ਸਰਕਾਰੀ ਹਸਪਤਾਲ ਦਾ ਜੀ ਦੇ- ਮੈਂ ਇੱਕ ਗੱਲ ਦੇਖੀ ਹੈ ਕਿ ਅ, ਚਰਚਾਵਾਂ ਦਾ ਵਿਸ਼ਾ ਬਣਿਆ ਰਹਿੰਦਾ ਹੈ। ਕਦੇ ਤਾਂ ਇੱਥੇ ਜਨੇਪੇ ਖਾਣੇ ਲਾਈਟ ਵਗ ਜਾਂਦੀ ਹੈ, ਸਾਰਾ ਸਾਰਾ ਦਿਨ ਬੱਚੇ ਗਰਮੀ ਬਿਲਕਦੇ ਰਹਿੰਦੇ ਸੀਗੇ, ਲਾਈਟ ਨਹੀਂ ਮਿਲਦੀ ਸੀਗੀ। ਜੇਕਰ ਪਾਣੀ ਦੀ ਗੱਲ ਕੀਤੀ ਜਾਵੇ, ਪਾਣੀ ਦੀ ਕੋਈ ਨਿਕਾਸੀ ਨਹੀਂ। ਲੰਗਰ ਹਾਲ ਕੋਲੇ ਖੜ੍ਹੇ ਹਾਂ, ਲਾਈਟਿੰਗ ਦੀ ਕੋਈ ਇਹਨਾਂ ਕੋਲੇ ਜ਼ਿਆਦਾ ਕੋਈ ਇਹਦੀ ਉਹ ਨਹੀਂ ਹੈਗੀ, ਪਾਣੀ ਦੀ ਨਿਕਾਸੀ ਦਾ ਕੋਈ ਹੱਲ ਨਹੀਂ ਹੈਗਾ। ਬਾਕੀ ਲੋਕ ਪਾਣੀ ਪੀਣ ਵਾਲੇ, ਹੱਥ ਧੋਣ ਵਾਲੇ ਪਾਣੀ ਨੂੰ ਤਰਸ ਨੇ। ਮਾਨ ਸਾਹਿਬ, ਸਾਡੀ ਬੇਨਤੀ ਹੈ ਕਿ ਘੱਟੋ ਘੱਟ ਆਪਣਾ ਜੋ ਤੁਹਾਡਾ ਸ਼ਹਿਰ ਹੈ ਨਾ, ਆਪਣਾ ਜ਼ਿਲ੍ਹਾ, ਜਿੱਥੋਂ ਤੁਸੀਂ ਵੱਡੇ ਫਰਕ ਨਾਲ ਜਿੱਤ ਕੇ ਪਹਿਲੀ ਵਾਰ ਗਏ ਸੀ, ਕਹਿੰਦੇ ਸੀ ਸਾਡਾ ਇਹ ਇਹ ਸਾਡਾ ਚੋਣ ਮਿਸ਼ਨ ਆ ਸਾਡਾ, ਸਾਨੂੰ ਇੱਥੋਂ ਜਿੱਤ ਮਿਲੀ ਹੈ, ਤੁਹਾਡੀ ਰਾਜਧਾਨੀ ਹੈ, ਰਾਜਧਾਨੀ ਤੁਸੀਂ ਦੇਖ ਲਓ ਕਿਸ ਤਰ੍ਹਾਂ ਰੁਲ ਰਹੀ ਹੈ। ਧੰਨਵਾਦ। ਕੀ ਨਾਮ ਹੈ ਜੀ ਆਪਣਾ?
ਬਲਵਿੰਦਰ ਕੌਰ ਜੀ।
ਸਰਕਾਰੀ ਹਸਪਤਾਲ 'ਚ ਕੀ ਦਿੱਕਤ ਆ ਰਹੀ ਹੈ ਪਾਣੀ ਦੀ?
ਪਾਣੀ ਦੀ ਰਾਤ ਦਾ ਬਾਰਾਂ ਵਜੇ ਦਾ ਪਾਣੀ ਨਹੀਂ ਆ ਰਿਹਾ ਜੀ ਇੱਥੇ। ਮਰੀਜ਼ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ।
ਹਾਂਜੀ।
ਅਤੇ ਦਿੱਕਤ ਆ ਰਹੀ ਹੈ ਲੈਟਰਿੰਗ ਬਾਥਰੂਮ ਦੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਦਵਾਈਆਂ ਲੈਣੀਆਂ ਨੇ ਮਰੀਜ਼ਾਂ ਨੇ, ਖਾਣਾ ਪੀਣਾ, ਜਿਹੜੇ ਤੁਰ ਫਿਰ ਸਕਦੇ ਨੇ ਉਹ ਤਾਂ ਚਲੋ ਕਿਤੇ ਬਾਹਰ ਅੰਦਰ ਚਲੇ ਜਾਣ, ਜਿਹੜੇ ਬੈਠੇ ਨੇ, ਜਿਹਨਾਂ ਦੇ ਆਪਰੇਸ਼ਨ ਹੋਏ ਨੇ, ਉਹ ਕਿੱਥੇ ਜਾਣਗੇ? ਪ੍ਰਸ਼ਾਸਨ ਦਾ ਬਹੁਤ ਬੁਰਾ ਹਾਲ ਹੈ। ਜੇ ਮੋਟਰ ਖਰਾਬ ਹੋ ਗਈ ਹੈ ਤਾਂ ਇੱਕ ਐਕਸਟਰਾ ਮੋਟਰ ਰੱਖਣੀ ਚਾਹੀਦੀ ਹੈ। ਇੰਨਾ ਵੱਡਾ ਹੋਸਪਿਟਲ ਹੈ ਸਰਕਾਰੀ, ਠੀਕ ਹੈ ਨਾ? ਜੇ ਗਰੀਬ ਮਾਤੜ ਕੋਈ ਇੱਥੇ ਆਉਂਦਾ ਏ ਤਾਂ ਫਿਰ ਉਹ ਹੋਸ ਸਰਕਾਰੀ 'ਚ ਹੀ ਆਊਗਾ। ਜਿਹੜਾ ਤਗੜਾ ਏ ਉਹ ਤਾਂ ਪ੍ਰਾਈਵੇਟ 'ਚ ਇਲਾਜ ਕਰਾ ਲੂਗਾ। ਜਿਹੜੇ ਗਰੀਬ ਨੇ ਉਹਨਾਂ ਨੇ ਤਾਂ ਇੱਥੇ ਹੀ ਆਉਣਾ ਨਾ ਸਰਕਾਰੀ। ਅਤੇ ਸਰਕਾਰੀ ਹੋਸਪਿਟਲ ਦਾ ਇੰਨਾ ਮਾੜਾ ਹਾਲ ਹੈ, ਪਾਣੀ ਨਹੀਂ ਹੈ ਅਤੇ ਪਾਣੀ ਤੋਂ ਬਗੈਰ ਕਿੱਦਾਂ ਬੰਦਾ ਇੱਥੇ ਰਹਿ ਲੂਗਾ?
ਹਾਂਜੀ।
ਬਸ ਇਹੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮਾਨ ਸਾਹਿਬ ਨੂੰ, ਕਿ ਆਪਣਾ ਸ਼ਹਿਰ ਹੈ ਸੰਗਰੂਰ ਜੀ, ਇਹ ਹਮੇਸ਼ਾ ਹੀ ਚਰਚੇ ਦਾ ਵਿਸ਼ਾ ਬਣਿਆ ਰਹਿੰਦਾ ਸਰਕਾਰੀ ਹੋਸਪਿਟਲ। ਇੱਥੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਥੋੜ੍ਹਾ ਜਿਹਾ ਸੁਧਾਰ ਆਵੇ ਸਰਕਾਰੀ ਹੋਸਪਿਟਲ ਦੇ ਵਿੱਚ। ਗਰਮੀਆਂ ਦੇ ਵਿੱਚ ਇੱਥੇ ਲਾਈਟ ਨਹੀਂ ਆਉਂਦੀ, ਛੋਟੇ ਛੋਟੇ ਬੱਚੇ ਬਿਲਕਦੇ ਰਹਿੰਦੇ ਨੇ। ਸੋ ਧਿਆਨ ਦਿੱਤਾ ਜਾਵੇ ਜੀ। ਪਾਣੀ ਦੀ ਬਹੁਤ ਜ਼ਿਆਦਾ ਮੁਸ਼ਕਲ ਹੈ।
ਕੀ ਨਾਮ ਵੀਰ ਜੀ ਆਪਣਾ?
ਜ ਜਗਦੀਪ ਸਿੰਘ ਨਾਂ ਵੀਰੇ ਮੇਰਾ, ਪਿੰਡ ਕਮਾਲਪੁਰਾ ਕਾਲੇ ਕੀ।
ਕੀ ਸਮੱਸਿਆ ਸਰਕਾਰੀ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ?
ਬਈ ਸਵਾਸਨ ਇੰਨਾ ਕੁ ਆ ਵੀ ਰਾਤ ਦੇ ਘੱਟ ਤੋਂ ਘੱਟ ਵੀ ਇਹ ਅੱਠ ਵਜੇ ਨੌ ਵਜੇ ਦਾ ਪਾਣੀ ਹੈ ਨਹੀਂ ਇੱਥੇ ਮੇਰਾ ਭਰਾ, ਠੀਕ ਹੈ ਨਾ? ਗੱਲ ਵੀ ਆਹ ਸਾਰੀ ਦਿਹਾੜੀ ਲੰਘ ਗਈ, ਕੋਈ ਨਹੀਂ ਆਇਆ ਇੱਥੇ। ਕਿਸੇ ਨੂੰ ਪੁੱਛ ਲਿਆ, ਪਾਣੀ ਹੈ ਨਹੀਂ ਗਾ। ਕੋਈ ਕਿਸੇ ਨੂੰ ਮਰਜ਼ੀ ਪੁੱਛ ਲੈ ਤੇ ਕੋਈ ਪਾਣੀ ਨਹੀਂ ਹੈਗਾ ਇੱਥੇ।
ਫਿਰ ਪਾਣੀ ਕਿੱਥੋਂ ਲਿਆ ਰਹੇ ਹੋ?
ਪਾਣੀ ਬਈ ਉੱਥੇ ਜਾਂਦੇ, ਆਪਣਾ ਬਾਥਰੂਮ ਵੀ ਕਿਹੜਾ ਆਪਣਾ ਲਵੇ ਗੁਰੂ ਘਰ ਆ, ਉੱਥੇ ਜਾ ਕੇ ਆਉਂਦੇ ਰਹੇ ਹਾਂ ਭਾਈ। ਬਾਥਰੂਮ ਮੈਂ ਤਾਂ ਮੈਂ ਉੱਥੇ ਜਾ ਕੇ ਆਇਆ, ਬਾਕੀ ਦਾ ਕਿਹੜੇ ਆਪਣੇ ਹੋਰ ਭੈਣ ਭਾਈ ਉਹਨੂੰ ਪੁੱਛ ਲਓ ਵੀ ਕਿੱਥੇ ਜਾ ਕੇ ਆਏ ਸਵੇਰੇ।
ਪਾਣੀ ਨਹੀਂ ਮਿਲ ਰਿਹਾ।
ਪਾਣੀ ਨਹੀਂ ਮਿਲ ਰਿਹਾ ਇੱਥੇ।